ਇਹ ਟੂਟੀਆਂ, ਫਿਰ ਉਸ ਤੋਂ ਬਾਅਦ ਜਿਹੜਾ ਆ ਬਾਹਰ ਅੰਦਰ ਦੇ ਉੱਪਰ ਸਟੋਰ ਰੂਮ ਆ, ਉਹ 'ਚ ਚੋਰੀ ਹੋਈ ਆ। ਉਸ ਤੋਂ ਬਾਅਦ ਜਿਹੜਾ ਬਾਈਕ ਚੋਰੀ ਹੋਇਆ ਡਾਕਟਰ ਸਾਹਿਬ ਦਾ, ਫਿਰ ਏਸੀ ਤੇ ਗੱਲ ਸ਼ੁਰੂ ਹੋਈ, ਫਿਰ ਅੱਗੇ ਚੱਲੀ। ਇਹ ਇਹ ਚੀਜ਼ਾਂ ਹੁਣ ਕਵਰ ਅਪ ਕੀਤੀਆਂ ਨੇ ਕਿ ਅਸੀਂ ਓਟ ਦੀ ਦਵਾਈ ਦੇਣ ਵਾਸਤੇ ਇੱਥੇ ਵਿੰਡੋ ਬਣਾਈ ਹੋਈ, ਇੱਥੋਂ ਓਟ ਦੀ ਦਵਾਈ ਦਿੰਦੇ ਹਾਂ ਅਸੀਂ ਬੇਸਿਕਲੀ। ਐਂਡ ਇੱਧਰ ਅਸੀਂ ਦੂਸਰੀ ਜਿਹੜੀ ਨਾਰਮਲ ਮੈਡੀਸਨ ਪ੍ਰਿਸਕ੍ਰਿਪਸ਼ਨ ਆ, ਉਹ ਅਸੀਂ ਇਸ ਵਿੰਡੋ ਇੱਥੋਂ ਸਾਰਾ ਏਸੀ ਦੀ ਵਾਇਰ ਇੱਧਰ ਚੋਰੀ ਹੋਈਆਂ ਨੇ ਸਾਰੀ ਜਿਹੜੀ ਏਸੀ ਦੀ ਇਸ ਜਗ੍ਹਾ ਤੋਂ ਇਹਨਾਂ ਨੇ ਸਾਰਾ ਕੁਝ ਪਹਿਲਾਂ ਵੀ ਖਿਲਾ
ਆਪਣਾ ਨਾਮ ਦੱਸ ਕੇ ਜਿਹੜੀ ਇਹ ਕਲੀਨਿਕ ਮੁਹੱਲਾ ਕਲੀਨਿਕ, ਕੀ ਗੱਲ ਹੋਈ ਇੱਥੇ ਸਰ?
ਹਾਂਜੀ, ਅ, ਮੈਂ doctor Maninder Singh, incharge nodal officer, Ayushman Arogya Kendra Rambagh. Basically ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਵਾਰਦਾਤਾਂ ਨੇ ਇੱਥੇ ਪਿਛਲੇ ਛੇ ਮਹੀਨੇ ਸਾਲ ਤੋਂ ਹੋ ਰਹੀਆਂ ਨੇ, ਬਟ ਪਿਛਲੇ ਮੰਥ ਤੋਂ ਇਹ ਜਿਹੜੀਆਂ ਨੇ ਚੋਰੀਆਂ ਦੀ ਜਿਹੜੀ ਗਿਣਤੀ ਆ, ਉਹ ਵੱਧ ਕੇ ਚਾਰ ਤੋਂ ਪੰਜ ਵਾਰੀ ਇੱਥੇ ਹੋ ਚੁੱਕੀ ਹੈ ਲਗਾਤਾਰ ਇੱਕ ਮਹੀਨੇ ਦੇ ਵਿੱਚ ਹੀ। ਅਤੇ ਜਿਸ ਦੇ ਵਿੱਚ ਜਿਹੜੇ ਮੇਰੇ ਇੱਥੋਂ ਦੇ medical officer on duty doctor Sameer ਨੇ, ਇਹਨਾਂ ਦਾ ਬਾਈਕ ਅਤੇ ਇੱਥੋਂ ਦੇ ਜਿੰਨੇ ਵੀ ਏਅਰ ਕੰਡੀਸ਼ਨਰ ਨੇ, ਏ ਸੀ, ਪ੍ਰਿੰਟਰ ਅਤੇ ਹੋਰ ਵੀ ਜਿਹੜੀਆਂ ਜ਼ਰੂਰੀ ਵਸਤੂਆਂ ਨੇ ਜਿਹੜੀਆਂ ਅਸੀਂ ਪੇਸ਼ੈਂਟ ਦੇ ਰਿਲੇਟਿਡ ਇੱਥੇ ਯੂਜ਼ ਕਰਦੇ ਹਾਂ, ਸਭ ਚੋਰੀ ਹੋ ਚੁੱਕੀਆਂ ਨੇ, ਜਿਨ੍ਹਾਂ ਦੀ ਵਾਰ-ਵਾਰ ਅਸੀਂ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਨੂੰ, ਸਿਵਲ ਸਰਜਨ ਦਫ਼ਤਰ ਅਤੇ ਐਸ ਐਚ ਓ ਰਾਮਬਾਗ ਜਿਹੜੇ ਪੁਲਿਸ ਸਟੇਸ਼ਨ ਏ ਡਿਵੀਜ਼ਨ ਨੇ, ਉਹਨਾਂ ਨੂੰ ਦੇ ਚੁੱਕੇ ਹਾਂ।
ਹੁਣ ਬੀਤੀ ਰਾਤ ਕੀ ਗੱਲ ਹੋਈ ਹੈ?
ਬੀਤੀ ਰਾਤ ਇਹ ਹੋਈ ਗੱਲ ਕਿ ਅਸੀਂ ਜਦੋਂ ਸਵੇਰੇ ਇੱਥੇ ਡਿਸਪੈਂਸਰੀ ਆ ਕੇ ਦੇਖਿਆ ਕਿ ਮੇਨ ਦਰਵਾਜ਼ਾ ਜਿਹੜਾ ਸੀ ਥੋੜ੍ਹਾ ਫੇਰ ਟੁੱਟਿਆ ਹੋਇਆ ਸੀ ਅਤੇ ਜੋ ਇੱਥੋਂ ਦੇ ਜਿਹੜੇ ਪੱਖੇ ਵਗੈਰਾ ਨੇ ਅਤੇ ਹੋਰ ਜ਼ਰੂਰੀ ਵਸਤੂਆਂ ਸੀਗੀਆਂ, ਉਹ ਦੁਬਾਰਾ ਚੋਰੀ ਹੋ ਚੁੱਕੀਆਂ ਨੇ। ਪਿਛਲੇ ਹਫਤੇ ਦੇ ਵਿੱਚ ਹੀ ਇਹ ਤੀਸਰੀ ਚੋਰੀ ਹੈ।
ਹਫ਼ਤੇ ਦੇ ਵਿੱਚ ਤੀਸਰੀ ਚੋਰੀ ਹੈ?
ਹਾਂਜੀ।
ਹੂੰ ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ?
ਹਾਂਜੀ, ਅੱਜ ਸਾਡੇ ਵੱਲੋਂ ਐਸ ਐਚ ਓ ਰਾਮਬਾਗ ਨੂੰ ਇੱਕ ਕੰਪਲੇਂਟ ਦੇ ਦਿੱਤੀ ਚੁੱਕੀ ਹੈ।
ਇਸ ਤੋਂ ਪਹਿਲੇ ਵੀ ਤੁਹਾਡੇ ਵੱਲੋਂ ਦਿੱਤੀਆਂ ਗਈ ਕੰਪਲੇਂਟ?
ਇਸ ਤੋਂ ਪਹਿਲਾਂ ਵੀ ਅਸੀਂ ਚਾਰ ਤਰੀਕ, ਅੱਠਵੀਂ ਤਰੀਕ, ਚੌਵੀ ਤਰੀਕ ਪਿਛਲੇ ਮਹੀਨੇ ਦੀਆਂ, ਉਹਨਾਂ ਸਾਰੀਆਂ ਤਰੀਕਾਂ 'ਚ ਅਸੀਂ।
ਹੁਣ ਤੱਕ ਟੋਟਲ ਕਿੰਨੀਆਂ ਚੋਰੀਆਂ ਹੋ ਚੁੱਕੀਆਂ ਜੀ?
ਐਸਟੀਮੇਸ਼ਨ ਪਿਛਲੀ ਸਾਲ ਵਿੱਚ ਪੂਰਾ ਮਿਲਾ ਕੇ ਜੀ ਛੇ ਸੱਤ ਵਾਰ ਚੋਰੀ ਹੋ ਚੁੱਕੀ ਹੈ, ਜਿਨ੍ਹਾਂ ਵਿੱਚੋਂ ਚਾਰ ਵਾਰ ਤਾਂ ਇਹ ਪਿਛਲੇ ਇੱਕ ਮਹੀਨੇ ਦੇ ਵਿੱਚ ਚੋਰੀ ਹੋ ਚੁੱਕੀ ਹੈ।
ਕੀ ਸਮਝਦੇ ਕਿ ਭਗਵੰਤ ਮਾਨ ਦੇ ਸਰਕਾਰੀ ਅ, ਜਿਹੜੇ ਹੋਸਟਲ ਇੱਥੇ ਨਹੀਂ ਸੇਫ ਨੇ ਤੇ ਬਾਕੀ ਲੋਕਾਂ ਦਾ ਕੀ ਹੋਊਗਾ ਜੀ ਬਾਕੀ ਚੀਜ਼ਾਂ ਦਾ?
ਸਾਡਾ ਇਹ ਕਹਿਣਾ ਜ਼ਰੂਰੀ ਇਹੀ ਹੈ ਕਿ ਅਸੀਂ ਮੈਡੀਕਲ ਸਹੂਲਤ ਦੇ ਲਈ ਲਗਾਏ ਗਏ ਹਾਂ ਅਤੇ ਪੇਸ਼ੈਂਟ ਨੂੰ ਜੇ ਅਸੀਂ ਬੈਟਰ ਟਰੀਟਮੈਂਟ ਦੇਣਾ ਆ ਤਾਂ ਉਹਦੇ ਲਈ ਸਾਨੂੰ ਕੁਛ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਬਟ ਉਹ ਚੀਜ਼ਾਂ ਜਿਹੜੀਆਂ ਸੇਫ ਨਹੀਂ ਹੈ। ਇੱਥੇ ਜੋ ਚੋਰੀਆਂ ਦੀ ਵਾਰਦਾਤਾਂ ਬਾਰ-ਬਾਰ ਹੋ ਰਹੀਆਂ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੇ ਅਸੀਂ ਪੇਸ਼ੈਂਟ ਨੂੰ ਵਧੀਆ ਤਰੀਕੇ ਦੇ ਨਾਲ ਸੇਵਾ ਦੇਣੀ ਹੈ ਤਾਂ ਉਹਦੇ ਲਈ ਸਾਡੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ।
ਪੱਖੇ ਕਾਹਦੇ ਨਾਲ ਖੋਲ ਕੇ ਲੈ ਕੇ ਗਏ ਸਾਰੇ ਜਿਹੜੇ?
ਸਰ, ਪੱਖੇ, ਏਸੀ ਜਿਹੜੇ ਨੇ, ਉਹਨਾਂ ਦੇ ਬਾਰੇ ਅਸੀਂ ਇਹ ਦੱਸ ਸਕਦੇ ਹਾਂ ਕਿ ਜੋ ਸਾਨੂੰ ਕੁਛ ਸਮਾਨ ਮਿਲਿਆ ਜੋ ਚੋਰਾਂ ਵੱਲੋਂ ਸ਼ਾਇਦ ਇੱਥੇ ਬਾਈ ਚਾਂਸ ਸੁੱਟਿਆ ਗਿਆ ਜਾਂ ਡਿੱਗ ਗਿਆ ਉਹਨਾਂ ਕੋਲ, ਕੁਛ ਲਾਈਟਰ ਵਗੈਰਾ ਨੇ, ਕੁਛ ਔਜ਼ਾਰ ਸੀਗੇ ਜਿਵੇਂ ਕਟਰ ਸੀਗੇ, ਸਕਰੂ ਡਰਾਈਵਰ ਵਗੈਰਾ ਸੀਗੇ, ਉਹ ਸਭ ਕੁਛ ਉਹਨਾਂ ਕੋਲ ਮੌਜੂਦ ਸੀ, ਜਿਵੇਂ ਉਹ ਕੋਈ ਪ੍ਰੀ ਪਲੈਨਡ ਲੈ ਕੇ ਆਏ ਨੇ ਸਰ।
ਕਟਰ ਹੋ ਗਿਆ, ਮਤਲਬ ਕਿ ਉਹਨਾਂ ਨੂੰ ਪਤਾ ਸੀ।
ਹੁਣ ਮੇ ਜਿਹੜੀ ਮੇਨ ਰਾਤੀ ਚੋਰੀ, ਉਹ ਉਹਦੇ ਚ ਪੱਖੇ ਵਗੈਰਾ ਚੋਰੀ ਹੋਏ?
ਹਾਂਜੀ।
ਉਹ 'ਚ ਦੋ ਪੱਖੇ ਚੋਰੀ ਹੋਏ ਜੀ।
ਬਿਲਕੁਲ, ਬਾਕੀ ਸਮਾਨ ਸਾਰਾ ਆਲਰੇਡੀ ਚੋਰੀ ਕਰ ਚੁੱਕੇ ਸੀਗੇ। ਉਹਨਾਂ ਨੂੰ ਪਤਾ ਹੋਏਗਾ ਕਿ ਇੱਥੇ ਸਮਾਨ ਜਿਹੜਾ ਬਚਿਆ ਹੈ, ਉਹ ਵੀ ਉਹ ਲੈ ਕੇ ਜਾਣਗੇ।
ਸਮੇਂ ਤੇ ਉਹੀ ਬੰਦੇ ਵਾਰ-ਵਾਰ ਚੋਰੀ ਕਰਨ ਵਾਲੇ ਜਿਨ੍ਹਾਂ ਨੇ ਪਹਿਲੇ ਵਾਰਦਾਤਾਂ।
ਬਿਲਕੁਲ ਸਰ, ਚੋਰੀ ਕਰਨ ਦਾ ਤਰੀਕਾ ਵੀ ਸੇਮ ਲੱਗ ਰਿਹਾ ਹੈ
ਬਿਲਕੁਲ ਜੀ, ਬਿਲਕੁਲ ਇੱਦਾਂ ਹੀ ਹੈ।
ਛੇ ਛੇ ਵਾਰੀ ਚੋਰੀ ਹੋ ਗਈ, ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ, ਕਿਸੇ ਇੱਕ ਕੇਸ ਦੇ ਵਿੱਚ ਵੀ ਪੁਲਿਸ ਨੇ ਦੋਸ਼ੀ ਨੂੰ ਫੜਿਆ ਜਾਂ ਸਮਾਨ ਰਿਕਵਰ ਕੀਤਾ ਹੋਵੇ?
ਅਤੇ ਹਾਂਜੀ।
ਨਹੀਂ ਜੀ।
ਸਰ, ਹਜੇ ਤੱਕ ਸਾਨੂੰ ਕੋਈ ਵੀ ਇਹਨਾਂ ਵੱਲੋਂ ਵੀ ਇਨਫੋਰਮੇਸ਼ਨ ਨਹੀਂ ਮਿਲੀ, ਨਾ ਕੋਈ ਬੰਦਾ ਫੜਿਆ ਗਿਆ ਹੈ ਅਤੇ ਨਾ ਹੀ ਕੋਈ ਸਮਾਨ ਰਿਕਵਰ ਹੋਇਆ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਨਹੀਂ, ਪਰ ਹੋਰ ਵੀ ਜਿੰਨੇ ਮੁਹੱਲਾ ਕਲੀਨਿਕਸ ਜਾਂ ਆਪਾਂ ਜਿਹੜੇ ਵੀ ਸੈਂਟਰ ਖੋਲ੍ਹੇ ਨੇ ਸਰਕਾਰੀ ਮ ਸਿਹਤ ਬਾਰੇ ਸੇਵਾਵਾਂ ਪ੍ਰਦਾਨ ਕਰਨ ਲਈ, ਉੱਥੋਂ ਦੀ ਸਿਕਿਉਰਿਟੀ ਨੂੰ ਟਾਈਟ ਕੀਤਾ ਜਾਵੇ ਤਾਂ ਜੋ ਜੋ ਮੈਡੀਕਲ ਅਫਸਰ ਜਾਂ ਸਟਾਫ ਨੇ ਉਹ ਆਪਣੇ ਆਪ ਦੀ ਸੇਫਟੀ ਨੂੰ ਵਿੱਚ ਰੱਖ ਕੇ ਕੰਮ ਕਰ ਸਕਣ।
ਸਮਝਦੇ ਨੇ ਗਰਮੀਆਂ ਆ ਗਈਆਂ, ਜਦੋਂ ਕੋਈ ਮਰੀਜ਼ ਆਣ ਕੇ ਪੱਖਾ ਕਰਨੇ ਦੀ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ?
ਸਰ, ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪਊਗਾ। ਜਿਹੜਾ ਮਰੀਜ਼ ਪਹਿਲਾਂ ਹੀ ਇੰਨਾ ਬਿਮਾਰ ਹੈ, ਅਗਰ ਉਹਨੂੰ ਅਸੀਂ ਗਰਮੀ 'ਚ ਬਿਠਾਵਾਂਗੇ, ਜਿੱਥੇ ਕਿ ਵੈਸੇ ਹੀ ਸਰਕਾਰ ਦੇ ਇਹਨਾਂ ਸੇਵਾ ਸੈਂਟਰਸ ਦੀ ਇੰਨੀ ਤਾਰੀਫ ਹੋ ਰਹੀ ਆ, ਵੱਧ ਮਰੀਜ਼ ਆ ਰਹੇ ਆ, ਇਹਨਾਂ ਵੱਧ ਮਰੀਜ਼ਾਂ ਨੂੰ ਬਿਠਾਉਣਾ ਮੁਸ਼ਕਿਲ ਹੋਏਗਾ, ਉਹਨਾਂ ਨੂੰ ਵੇਟ ਕਰਾਉਣੀ ਮੁਸ਼ਕਿਲ ਹੋਏਗੀ। ਡਾਕਟਰ ਸਾਹਿਬ ਨੇ ਉਹ ਤਾਂ ਟਾਈਮ ਲੱਗੇਗਾ ਪੇਸ਼ੈਂਟ ਦੇਖਣ 'ਚ ਅਤੇ ਗਰਮੀ ਦੇ ਨਾਲ ਉਹਨਾਂ ਨੂੰ ਹੋਰ ਮੁਸ਼ਕਿਲ ਆਏਗੀ, ਇਸ ਕਾਰਨ ਪੇਸ਼ੈਂਟ ਘੱਟ ਸਕਦੇ ਨੇ।
ਦੇਖੋ ਸਰ ਹੁਣ ਦੇਖੋ ਸਰ, ਹੁਣ ਤੇ ਜਿਵੇਂ ਚੋਰੀਆਂ ਹੋ ਗਈਆਂ, ਕੁਛ ਮਰੀਜ਼ ਆ ਰਹੇ ਆ ਕਿ ਡਾਕਟਰ ਸਾਹਿਬ, ਸਾਡਾ ਬੀ ਪੀ ਚੈੱਕ ਕਰ ਦਿਓ, ਸ਼ੂਗਰ ਚੈੱਕ ਕਰ ਦਿਓ। ਸਾਡੇ ਕੋਲ ਹੈ ਹੀ ਨਹੀਂ ਇੰਸਟਰੂਮੈਂਟ, ਆਪਾਂ ਕਿੱਥੋਂ ਚੈੱਕ ਕਰ ਦਾਂਗੇ? ਸਭ ਕੁਝ ਤਾਂ ਚੋਰੀ ਕਰਕੇ ਲੈ ਗਏ ਆ। ਹੁਣ ਨਾ ਆਪਾਂ ਪੇਸ਼ੈਂਟ ਨੂੰ ਹੱਥ ਮਤਲਬ ਕਿ ਸਲਿੱਪ ਦੇ ਰਹੇ ਹਾਂ ਕੋਈ, ਠੀਕ ਹੈ, ਉਹਨਾਂ ਨੂੰ ਇੱਦਾਂ ਹੀ ਹੱਥ ਨਾਲ ਲੈ ਕੇ ਦਵਾਈ ਦੇ ਰਹੇ ਹਾਂ ਕਿ ਚਲੋ ਜੀ, ਇਹ ਲਓ, ਪਿੱਛੋਂ ਲੈ ਲਓ ਜਾ ਕੇ ਜੀ ਫਾਰਮੇਸੀ 'ਚੋਂ। ਫਿਰ ਇਸ ਕਰਕੇ ਫਿਰ ਸਾਨੂੰ ਵੀ ਬੜੀ ਪ੍ਰੋਬਲਮਸ ਆ ਰਹੀਆਂ, ਪੇਸ਼ੈਂਟ ਨੂੰ ਪੇਸ਼ੈਂਟ ਨੂੰ ਵੀ ਫੇਸ ਕਰਨਾ ਪੈਂਦਾ ਕਿ ਚਲੋ ਆਪਾਂ ਹੁਣ ਉਹਨਾਂ ਨੂੰ ਸੁਵਿਧਾ ਦੇਣ ਲਈ ਬੈਠੇ ਹਾਂ, ਅਗਰ ਉਹਨਾਂ ਦਾ ਆਪਾਂ ਬੀ ਪੀ ਨਹੀਂ ਚੈੱਕ ਕਰ ਰਹੇ, ਸ਼ੂਗਰ ਨਹੀਂ ਚੈੱਕ ਕਰ ਰਹੇ, ਤਾਂ ਫਿਰ ਦਵਾਈ ਕੀ ਦੇਵਾਂਗੇ ਉਹਨਾਂ ਨੂੰ ਆਪਾਂ?
ਸਮਝਦੇ ਮਰੀਜ਼ਾਂ ਨੂੰ ਵੀ ਖੱ- ਮਰੀਜ਼ਾਂ ਨੂੰ ਵੀ ਖੱਜੇ ਸਮਝਦੇ ਨੇ ਮਰੀਜ਼ਾਂ ਨੂੰ ਖੱ
ਕੀ ਲੱਗਦਾ, ਪੁਲਿਸ ਦੀ ਗਸ਼ਤ ਘੱਟ ਹੈ ਜਾਂ ਪੁਲਿਸ ਦਾ ਡਰ ਨਹੀਂ ਰਿਹਾ ਜਿਹੜਾ ਬਾਰ-ਬਾਰ ਟਾਰਗੇਟ ਹੋ ਰਹੇ ਤੁਸੀਂ?
ਬਿਲਕੁਲ ਜੀ, ਪੈਟਰੋਲਿੰਗ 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 ਹੋ ਹੀ ਨਹੀਂ ਰਹੀ। ਆਪਾਂ ਕਾਫੀ ਕਹਿ ਚੁੱਕੇ ਹਾਂ ਜੀ ਪੁਲਿਸ ਨੂੰ ਕਿ ਪੈਟਰੋਲਿੰਗ ਕਰੋ, ਐਟਲੀਸਟ ਸੈਟਰਡੇ ਸੰਡੇ 'ਤੇ ਪੈਟਰੋਲਿੰਗ ਕਰੋ, ਪਰ ਉਹ ਵੀ ਨਹੀਂ ਹੋ ਰਹੀ ਜੀ। ਬਾਰ ਬਾਰ ਕਹਿ ਚੁੱਕੇ ਉਹਨਾਂ ਨੂੰ।
ਸਮਝਦੇ ਮਰੀਜ਼ਾਂ ਨੂੰ ਵੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ।
ਬਿਲਕੁਲ ਬਿਲਕੁਲ ਕਰਨਾ ਪੈ ਰਿਹਾ ਜੀ ਉਹਨਾਂ ਨੂੰ।
ਰਾਮਬਾਗ ਦੇ ਵਿੱਚ ਇੱਕ ਚੋਰੀ ਹੋਈ ਡਿਸਪੈਂਸਰੀ ਦੇ ਉੱਤੇ, ਕੀ ਮਸਲਾ ਹੈਗਾ?
ਕੀ ਹੈ ਸਾਰਾ ਮੈਟਰ?
ਇਹ ਆਯੁਸ਼ਮਾਨ ਜਿਹੜਾ ਹੈਗਾ ਨੇ ਆਪਣੇ ਮੈਡੀਕਲ ਸਰਕਾਰ ਵੱਲੋਂ ਜਿਹੜੇ ਖੋਲ੍ਹੇ ਗਏ ਨੇ, ਉਹਨਾਂ ਦੇ ਵਿੱਚ ਕੰਪਲੇਂਟ ਅੱਜ ਆਈ ਹੈ ਮੇਰੇ ਕੋਲੇ ਕਿ ਦੋ ਪੱਖੇ, ਉਹਦਾ ਦਰਵਾਜ਼ਾ ਤੋੜ ਕੇ, ਅੱਗੇ ਲੱਗਾ ਸੀ ਸ਼ੀਸ਼ੇ ਵਾਲਾ ਦਰਵਾਜ਼ਾ, ਉਹਦਾ ਸ਼ੀਸ਼ੇ ਨੂੰ ਤੋੜ ਕੇ ਉੱਪਰੋਂ ਸੀਲਿੰਗ ਫੈਨ ਜਿਹੜੇ ਹੁੰਦੇ ਨੇ, ਉਹ ਉੱਪਰੋਂ ਨਟ ਵਗੈਰਾ ਖੋਲ੍ਹ ਕੇ ਤੇ ਚੋਰੀ ਕਰਕੇ ਲੈ ਗਏ।
ਸਰ, ਕਿੰਨੇ ਕੁ ਲੋਕਾਂ ਦੇ ਖਿਲਾਫ ਦਿੱਤੀ ਗਈ ਕੰਪਲੇਂਟ, ਕਿੰਨੇ ਕੁ ਲੋਕ ਦਾਖਲ ਹੋਏ ਜੀ ਅੰਦਰ?
ਪਤਾ ਲੱਗਾ ਕੁਛ?
ਮੈਂ ਜੀ ਫਿਲਹਾਲ ਤੇ ਮੇਰੇ ਕੋਲ ਆਈ ਆ ਤੇ ਮੈਂ ਜਾ ਕੇ ਹੁਣ ਮੌਕਾ ਦੇਖਾਂਗਾ।
ਹੂੰ।
ਉਸ ਤੋਂ ਬਾਅਦ ਫਿਰ ਜੋ ਵੀ ਜੋ ਕਾਨੂੰਨੀ ਕਾਰਵਾਈ ਦਾਇਰੇ ਵਿੱਚ ਹੋਏਗੀ, ਉਸ ਹਿਸਾਬ ਨਾਲ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਛੇ ਵਾਰੀ ਚੋਰੀਆਂ ਹੋ ਗਈਆਂ ਰਾਮਬਾਗ ਦੇ ਵਿੱਚ, ਉਹਨਾਂ ਨੇ ਕੰਪਲੇਂਟ ਦਿੱਤੀ ਪਰ ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਕੋਈ ਅਰੈਸਟ ਨਹੀਂ ਪਈ, ਕੋਈ ਸਮਾਨ ਦੀ ਰਿਕਵਰੀ ਨਹੀਂ ਹੋਈ ਹੁਣ ਤੱਕ।
ਕੋਈ ਪਰਚਾ ਦਰਜ ਨਹੀਂ ਹੋਇਆ।
ਨਹੀਂ, ਇਹ ਜਿਹੜੀਆਂ ਚੋਰੀਆਂ ਤੇ ਅਲੱਗ-ਅਲੱਗ ਸਮੇਂ ਤੋਂ ਹੋਈਆਂ ਹੋਣੀਆਂ। ਮੇਰੇ ਕੋਲ ਤਾਂ ਇਹ ਪਹਿਲੀ ਜਿਹੜੀ ਆਪਣਾ ਕੰਪਲੇਂਟ ਆਈ ਹੈ ਤੇ ਐਸਐਚਓ ਸਾਹਿਬ ਦੇ ਵੀ ਨੋਟਿਸ ਦੇ ਵਿੱਚ ਲਿਆਵਾਂਗਾ, ਆਲਰੇਡੀ ਹੋਵੇਗਾ।
ਹੂੰ।
ਸਾਡੀ ਆਲਰੇਡੀ ਗਸ਼ਤ ਵੀ ਉੱਥੇ ਚੱਲਦੀ ਰਹਿੰਦੀ ਰਾਤ ਨੂੰ।
ਹੂੰ।
ਜਿਵੇਂ ਅੱਜ ਮੈਂ ਡਿਊਟੀ ਆਫੀਸਰ ਹਾਂ, ਰਾਤ ਨੂੰ ਅਸੀਂ ਬਾਰਾਂ ਕੁ ਦੋ ਵਜੇ ਤੱਕ ਇੱਦਾਂ ਸਾਰੇ ਇਲਾਕੇ ਵਿੱਚ ਚੱਕਰ ਲਗਾਉਂਦੇ ਰਹਿੰਦੇ ਹਾਂ।
ਹੂੰ।
ਬਾਕੀ ਦੇਖਦੇ ਨੇ ਜਾ ਕੇ ਮੌਕੇ ਤੇ, ਜੋ ਵੀ ਹੈਗਾ ਫਿਰ ਜਿਹੜੀ ਗੱਲ ਸਾਹਮਣੇ ਉਹ ਫਿਰ ਦੇਖ ਲੈਂਦੇ ਹਾਂ।
ਠੀਕ ਹੈ, ਓਕੇ।